ਨਮਸਕਾਰ ਦੋਸਤੋ, A M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮੈਕ ਸਵਾਗਤ ਕਰਦਾ। ਇਸ ਟਾਈਮ ਮੈਂ ਫਾਜ਼ਿਲਕਾ ਦੇ ਵਿੱਚ ਮੌਜੂਦ ਹਾਂ, ਜਿੱਥੇ ਵਿਧਾਇਕ ਨਰਿੰਦਰਪਾਲ ਸਿੰਘ ਸਮਣਾ ਦੇ ਯਤਨਾਂ ਸਦਕਾ ਅੱਜ ਫਾਜ਼ਿਲਕਾ ਦੀ ਚੌਕੀ ਸਾਦਕੀ ਬੋ- ਹਿੰਦ ਪਾਕ ਬਾਰਡਰ ਤੇ ਦੋ ਸੌ ਫੁੱਟ ਉੱਚਾ ਤਿਰੰਗਾ ਲਹਿਰਾਇਆ ਜਾਵੇਗਾ। ਅੱਜ ਜੋ ਅੱਜ ਤਿਰੰਗਾ ਉੱਥੇ ਸਥਾਪਿਤ ਕੀਤਾ ਜਾਵੇਗਾ, ਜੋ ਪੰਦਰਾਂ ਅਗਸਤ ਵਾਲੇ ਦਿਨ ਉੱਥੇ ਇਹ ਤਿਰੰਗਾ ਲਹਿਰਾਇਆ ਜਾਵੇਗਾ। ਦੋ ਹਜ਼ਾਰ ਚੌਵੀ ਦੇ ਵਿੱਚ ਜੋ ਕਿ ਇਹ ਵਿਉਂਤਬੰਦੀ ਕੀਤੀ ਗਈ ਸੀ, ਜੋ ਐਲਾਨ ਕੀਤਾ ਗਿਆ ਸੀ, ਅੱਜ ਜੋ ਫਾਜ਼ਿਲਕਾ ਦੀ ਸਾਦਕੀ ਚੌਕੀ ਹਿੰਦ ਪਾਕ ਬਾਰਡਰ ਤੇ ਇਹ ਦੋ ਸੌ ਫੁੱਟ ਉੱਚਾ ਝੰਡਾ ਤਿਰੰਗਾ ਲਹਿਰਾਇਆ ਜਾਵੇਗਾ ਔਰ ਇੱਕ ਤਿਰੰਗਾ ਯਾਤਰਾ ਜੋ ਕਿ ਇੱਥੋਂ ਕੱਢੀ ਜਾ ਰਹੀ ਹੈ, ਜੋ ਡੀਸੀ ਦਫ਼ਤਰ ਤੋਂ ਸ਼ੁਰੂ ਹੁੰਦੀ ਹੋਈ ਇੱਕ ਚੌਂਕ ਘੰਟਾ ਘਰ ਵਿਖੇ ਸਮਾਪਤ ਹੋਏਗੀ। ਉਸ ਤੋਂ ਬਾਅਦ ਅੱਗੇ ਇਹ ਤਿਰੰਗਾ ਅ, ਬੜੇ ਮਾਣ ਅਤੇ ਸਤਿਕਾਰ ਦੇ ਨਾਲ ਲੈ ਕੇ ਜਾਇਆ ਜਾਵੇਗਾ, ਜੋ ਕਿ ਹਿੰਦ ਪਾਕ ਬਾਰਡਰ ਸਾਦਕੀ ਬਾਰਡਰ ਤੇ ਇਹ ਸਥਾਪਿਤ ਕੀਤਾ ਜਾਵੇਗਾ, ਜੋ ਕੱਲ ਯਾਨੀ ਕਿ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਇਹ ਤਿਰੰਗਾ ਉੱਥੇ ਲਹਿਰਾਉਂਦਾ ਦਿਖਾਈ ਦੇਵੇਗਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ A M
ਸਾਰੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਧੱਕੇ ਨਾ ਮਾਰੇ ਜਾਣ, ਬਿਲਕੁਲ ਆਰਾਮ ਨਾਲ ਆਪਦੇ ਤੁਰੋ ਪਿੱਛੇ ਪਿੱਛੇ। ਜਿੰਦਾਬਾਦ,
ਦੁਨੀਆ ਇਨਕਲਾਬ,
ਚੌਂਕ ਦੇ ਦੁਕਾਨਦਾਰ ਵੀਰ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੀਆਂ ਦੁਕਾਨਾਂ ਦੇ ਵਿੱਚੋਂ ਬਾਹਰ ਨਿਕਲੋ ਤੇ ਆਪਾਂ ਇਸ ਤਿਰੰਗੇ ਦੇ ਮਾਨ ਮਰਿਆਦਾ ਨੂੰ ਸਮਝਦੇ ਹੋਏ ਆਪਾਂ ਉਹਦਾ ਸਵਾਗਤ ਕਰੀਏ, ਤਾਂ ਜੋ ਆਪਾਂ ਇੱਕ ਸੱਚੇ ਦੇਸ਼ ਵਾਸੀ ਹੋਣ ਦਾ ਸਬੂਤ ਦੇ ਸਕੀਏ ਤੇ ਅਸੀਂ ਗਰਵ ਨਾਲ ਕਹਿ ਸਕੀਏ ਕਿ "गर्व से बोलो, हम भारती हैं।" ਤਾਂ ਇਸ ਕਰਕੇ ਅੱਜ ਫਾਜ਼ਿਲਕਾ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਫਾਜ਼ਿਲਕਾ ਦੇ ਵਿੱਚ ਪੰਜਾਬ ਦਾ ਦੂਸਰਾ ਸਭ ਤੋਂ ਉੱਚਾ ਝੰਡਾ ਲੱਗਣ ਜਾ ਰਿਹਾ ਹੈ, ਜਿਹੜਾ ਕਿ ਸਾਦਕੀ ਚੌਂਕੀ ਦੇ ਉੱਤੇ ਲੱਗਣ ਜਾ ਰਿਹਾ ਹੈ। ਇਸ ਦੇ ਲਈ ਅਸੀਂ ਫਾਜ਼ਿਲਕਾ ਦੇ ਪ੍ਰਸ਼ਾਸਨ ਦਾ, ਫਾਜ਼ਿਲਕਾ ਦੇ ਐਮਐਲਏ ਸਾਹਿਬਾਨ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਦਕਾ ਇਹ ਜਿਹੜਾ ਕਾਰਜ ਹੈ ਉਹ ਪੂਰਾ ਹੋਣ ਵਾਲਾ ਸਾਡਾ ਸੁਪਨਾ।
ਸੀ ਇੱਕ ਕਿ ਸਾਡੇ ਫਾਜ਼ਿਲਕਾ ਦੇ ਵਿੱਚ ਇਹ ਝੰਡਾ ਲੱਗੇ, ਤਾਂ ਉਸ ਕਰਕੇ ਅਸੀਂ ਫਾਜ਼ਿਲਕਾ ਦੇ ਐਮਐਲਏ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਸਦਕਾ ਹੀ ਫਾਜ਼ਿਲਕਾ ਦੇ ਵਿੱਚ ਇਹ ਸਭ ਤੋਂ ਉੱਚਾ ਝੰਡਾ ਲੱਗਣ ਜਾ ਰਿਹਾ ਹੈ। ਤਾਂ ਇਸ ਕਰਕੇ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਜਿੰਨੇ ਵੀ ਦੁਕਾਨਦਾਰ ਵੀਰ ਨੇ ਘੰਟਾ ਘਰ ਚੌਂਕ ਤੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਾਣੇ ਆਪਣੀਆਂ ਆਪਣੀਆਂ ਦੁਕਾਨਾਂ ਦੇ ਵਿੱਚੋਂ ਬਾਹਰ ਨਿਕਲਣ, ਬਾਹਰ ਨਿਕਲ ਕੇ ਉਹ ਇਸ ਤਿਰੰਗਾ ਯਾਤਰਾ ਦਾ ਸਵਾਗਤ ਕਰਨ। ਸਾਡੇ ਸਾਡੇ ਵਿੱਚ ਸਾਡੇ ਐਮਐਲਏ ਸਾਹਿਬਾਨ, ਸਾਡੇ ਡੀਸੀ ਮੈਡਮ, ਸਾਡੀ ਭੈਣ ਖੁਸ਼ਬੂ ਸਾਵਨ ਗੁਪਤਾ ਸਮਣਾ ਜੀ ਤੇ ਸਾਡੇ ਹੋਰ ਵੀ ਫਾਜ਼ਿਲਕਾ ਦੇ ਜਿਹੜੇ ਅਧਿਕਾਰੀ ਸਾਹਿਬਾਨ ਨੇ, ਜਿਹੜੇ ਪਿੰਡਾਂ ਦੇ ਵਿੱਚੋਂ ਆਏ, ਸ਼ਹਿਰਾਂ ਦੇ ਵਿੱਚੋਂ ਆਏ ਲੋਕ, ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤਾਂ ਹੁਣ ਮੈਂ
ਦੇ ਕੋਲੋਂ ਤੇ ਲੋਕਾਂ ਨੂੰ ਬੜੀ ਖੁਸ਼ੀ ਹੈਗੀ ਹੈ, ਸਾਰੇ ਬੜੇ ਭਾਵੁਕ ਨੇ, ਫੁੱਲਾਂ ਦੀ ਵਰਖਾ ਕੀਤੀ ਸਭ ਨੇ। ਸਾਰੇ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਐਮਐਲਏ ਸਾਹਿਬ ਨੂੰ ਧੰਨਵਾਦ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਉਪਰਾਲਾ ਲਿੱਤਾ ਤੇ ਅੱਜ ਦਾ ਦਿਨ ਚੁਣਿਆ ਇਸ ਉਪਰਾਲੇ ਨੂੰ ਕਰਨ ਵਾਸਤੇ। ਕੱਲ੍ਹ ਦਾ ਪੰਦਰਾਂ ਅਗਸਤ ਦਾ ਦਿਹਾੜਾ ਹੈਗਾ ਤੇ ਸਾਨੂੰ ਅੱਜ ਤੋਂ ਹੀ ਅੱਜ ਸਾਡੀ ਬੜੀ ਖੁਸ਼ੀ ਹੈਗੀ ਹੈ ਕਿ ਕੱਲ੍ਹ ਦੇ ਦਿਨ ਅਸੀਂ ਹੋਰ ਜਸ਼ਨ ਨਾਲ ਮਨਾਵਾਂਗੇ। Thank you so much ਜੀ ਸਾਰਿਆਂ ਨੂੰ ਇੱਥੇ ਪਹੁੰਚਣ ਵਾਸਤੇ। ਤੁਹਾਨੂੰ ਇੱਕ ਵਾਰ ਫਿਰ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ। Thank you ਤੇ ਕੰਗ੍ਰੈਚੁਲੇਸ਼ਨ ਜੀ ਸਾਰਿਆਂ ਨੂੰ। Thank you.
ਆਜ਼ਾਦੀ ਦਿਵਸ ਜੋ ਆਪਣਾ ਹਰ ਪੰਦਰਾਂ ਅਗਸਤ ਨੂੰ ਮਨਾਇਆ ਜਾਂਦਾ ਹੈ, ਕੱਲ੍ਹ ਆਪਣਾ ਆਜ਼ਾਦੀ ਦਿਵਸ ਹੈ। ਸਭ ਤੋਂ ਪਹਿਲਾਂ ਮੈਂ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਉਸ ਤੋਂ ਬਾਅਦ ਜੋ ਸਾਡੇ ਫਾਜ਼ਿਲਕਾ ਵਾਸੀਆਂ ਦੀ, ਸਾਡੇ ਫਾਜ਼ਿਲਕਾ ਦੇ ਲੋਕਾਂ ਦੀ ਮੰਗ ਸੀ, ਸਾਡੇ ਫੌਜ ਦੇ ਅਫਸਰਾਂ ਦੀ ਮੰਗ ਸੀ, ਸਾਡੀਆਂ ਸੰਸਥਾਵਾਂ ਦੀ ਮੰਗ ਸੀ ਕਿ ਫਾਜ਼ਿਲਕਾ ਦੇ ਸਾਦਕੀ ਬਾਰਡਰ ਤੇ ਦੋ ਸੌ ਫੁੱਟ ਉੱਚਾ ਤਿਰੰਗਾ ਕੌਮੀ ਝੰਡਾ ਲਗਾਇਆ ਜਾਵੇ, ਤਾਂ ਉਹ ਜਿਹੜੀ ਡਿਮਾਂਡ ਅੱਜ ਅਸੀਂ ਸਾਡੇ ਲੋਕਾਂ ਦੀਆਂ ਭਾਵਨਾਵਾਂ ਨੂੰ ਵੇਖਦੇ ਹੋਏ, ਦੇਸ਼ ਪ੍ਰੇਮ ਵੇਖਦੇ ਹੋਏ ਪੂਰੀਆਂ ਕਰ ਰਹੇ ਹਾਂ। ਔਰ ਸਾਰੇ ਜਦੋਂ ਵੀ ਮੈਂ ਜਾਂਦਾ ਸੀ, ਉੱਥੇ ਇਹੀ ਡਿਮਾਂਡ ਹੁੰਦੀ ਸੀ ਕਿ ਪਾਕਿਸਤਾਨ ਦਾ ਜਿਹੜਾ ਝੰਡਾ ਹੈ ਉਹ ਤਕਰੀਬਨ ਇੱਕ ਸੌ ਸੱਠ ਫੁੱਟ ਤੋਂ ਉੱਚਾ ਹੈ ਤੇ ਆਪਣਾ ਝੰਡਾ ਵੀ ਜਿਹੜਾ ਪਾਕਿਸਤਾਨ ਦੇ ਝੰਡੇ ਤੋਂ ਉੱਚਾ ਲਗਾਇਆ ਜਾਵੇ। ਤਾਂ ਉਹ ਜਿਹੜਾ ਉਪਰਾਲਾ ਤੁਹਾਡੇ ਸਾਰਿਆਂ ਦੇ ਪਿਆਰ ਅਤੇ ਆਸ਼ੀਰਵਾਦ ਨਾਲ, ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਉਪਰਾਲਾ ਕਰਨ ਦੇ ਵਿੱਚ ਕਾਮਯਾਬ ਹੋਏ ਤੇ ਅੱਜ ਜਿਹੜਾ ਦੋ ਸੌ ਫੁੱਟ ਉੱਚਾ ਕੌਮੀ ਸਾਡਾ ਤਿਰੰਗਾ ਝੰਡਾ ਅਸੀਂ ਆਪਣੀ ਸਰਹੱਦ ਤੇ ਲਹਿਰਾਉਣ ਜਾ ਰਹੇ ਹਾਂ। ਇਸ ਲਈ ਮੈਂ ਸਾਰੇ ਜਿੰਨੇ ਵੀ ਫਾਜ਼ਿਲਕਾ ਵਾਸੀ ਨੇ, ਸਾਰਿਆਂ ਨੂੰ ਵਧਾਈ ਦਿੰਦਾ ਔਰ ਸਾਡੇ ਡੀਸੀ ਸਾਹਿਬ, ਸਾਡੇ ਐਸਐਸਪੀ ਸਾਹਿਬ, ਸਾਡੇ ਫੌਜ ਦੇ ਅਫਸਰ ਸਾਹਿਬਾਨ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਕਰਕੇ ਅੱਜ ਇਹ ਸਾਰਾ ਜਿਹੜਾ ਕੰਮ ਹੈ ਇਹ ਨੇਪਰੇ ਚੜ੍ਹ ਰਿਹਾ। ਸਾਡਾ ਜਿਹੜਾ ਤਿਰੰਗਾ ਝੰਡਾ, ਕੌਮੀ ਝੰਡਾ ਅੱਜ ਸਾਡੀ ਸਰਹੱਦ ਤੇ ਦੋ ਸੌ ਫੁੱਟ ਉੱਚਾ ਲਹਿਰਾਉਣ ਜਾ ਰਿਹਾ ਹੈ। ਤਾਂ ਮੈਂ ਸਾਰਿਆਂ ਨੂੰ ਫੇਰ ਤੋਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਸਾਰੇ ਹੁਣ ਆਪਾਂ ਜੋ ਜੋ ਵੀ ਜਾ ਸਕਦਾ ਬਾਰਡਰ ਤੱਕ ਆਪਾਂ ਆਪਣਾ ਕੌਮੀ ਝੰਡਾ ਲੈ ਕੇ ਜਾਣਾ ਹੈ। ਆਪੋ ਆਪਦੇ ਵਹੀਕਲਾਂ ਤੇ ਜੋ ਵੀ ਜਾ ਸਕਦਾ ਹੈ ਉੱਥੇ ਪਹੁੰਚੋ ਤੇ ਆਪਾਂ ਕੌਮੀ ਝੰਡਾ ਆਪਣਾ ਅੱਜ ਉੱਥੇ ਬੀਐਸਐਫ ਦੇ ਸਾਡੇ ਜੋ ਫੌਜ ਦੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਜਿਹੜਾ ਉੱਥੇ ਦੇ ਕੇ ਆਣਾ ਹੈ। ਔਰ ਕੱਲ੍ਹ ਜਿਹੜਾ ਪੰਦਰਾਂ ਅਗਸਤ ਨੂੰ ਇਹ ਜਿਹੜਾ ਆਪਣਾ ਕੌਮੀ ਝੰਡਾ ਲਹਿਰਾਇਆ ਜਾਵੇਗਾ ਔਰ ਆਪਣਾ ਦੇਸ਼ ਦਾ ਜਿਹੜਾ ਮਾਣ ਹੈ ਹੋਰ ਉੱਚਾ ਹੋਵੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫਾਜ਼ਿਲਕਾ ਵਾਸਤੇ ਇਹ ਬਹੁਤ ਮਾਣ ਦੀ ਗੱਲ ਹੈ ਕਿ ਜਿਹੜਾ ਸੁਪਨਾ ਸਾਰਿਆਂ ਨੇ ਅਸੀਂ ਨੇ ਵੇਖਿਆ, ਅੱਜ ਉਹ ਪੂਰਾ ਹੋਣ ਜਾ ਰਿਹਾ ਹੈ। ਮੈਂ ਤਹਿ ਦਿਲੋਂ ਪੂਰੇ ਫਾਜ਼ਿਲਕਾ ਨੂੰ ਵਧਾਈ ਦਿੰਦੀ ਹਾਂ ਤੇ ਐਮਐਲਏ ਸਾਹਿਬ ਦਾ, ਤੇ ਮੇਰਾ ਵੀ ਇੱਕ ਸੁਪਨਾ ਸੀ ਕਿ ਇਹ ਚੀਜ਼ ਆਪਾਂ ਜ਼ਰੂਰ ਪੂਰੀ ਕਰਨੀ ਹੈ, ਤੇ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਹ ਚੀਜ਼ ਪੂਰੀ ਕੀਤੀ ਤੇ ਆਪਣੀ ਜਿਹੜੀ ਸ਼ਾਨ ਹੈ, ਤਿਰੰਗੇ ਦੀ ਸ਼ਾਨ, ਉਹ ਹੋਰ ਉੱਚੀ ਹੋ ਗਈ। ਅੱਜ ਮਨ ਨੂੰ ਬਹੁਤ ਖੁਸ਼ੀ ਹੈ ਤੇ ਆਤਮਾ ਨੂੰ ਸਕੂਨ ਹੈ ਕਿ ਆਪਾਂ ਫਾਜ਼ਿਲਕਾ ਵਾਸਤੇ ਕੁਝ ਅਲੱਗ, ਕੁਝ ਹਟਕੇ ਕਰ ਰਹੇ ਹਾਂ। ਤੇ ਮੈਂ ਪੂਰੇ ਫਾਜ਼ਿਲਕਾ ਨੂੰ ਸਿਰਫ ਇਹ ਮਨ ਦੇ ਵਿੱਚੋਂ ਬੇਨਤੀ ਕਰਦੀ ਹਾਂ ਕਿ ਸਾਰੇ ਇਸ ਦਾ ਵੱਧ ਤੋਂ ਵੱਧ ਸਾਥ ਦੇ ਕੇ ਆਪਾਂ ਆਪਣੇ ਸਰਹੱਦ ਨੂੰ, ਆਪਣੇ ਫਾਜ਼ਿਲਕਾ ਨੂੰ, ਆਪਣੇ ਫਾਜ਼ਿਲਕਾ ਦੇ ਹਰ ਇੱਕ ਪਿੰਡ ਨੂੰ, ਫਾਜ਼ਿਲਕਾ ਦੇ ਸ਼ਹਿਰ ਨੂੰ ਅੱਗੇ ਲੈ ਕੇ ਜਾਈਏ। ਤੇ ਅਸੀਂ ਦੋਵੇਂ, ਸਾਡਾ ਪੂਰਾ ਪਰਿਵਾਰ ਸਾਰਿਆਂ ਵਾਸਤੇ ਐਵੇਂ ਹੀ ਹਮੇਸ਼ਾ ਸੇਵਾ ਦੇ ਵਿੱਚ ਸਰ ਝੁਕਾ ਕੇ ਖੜਾ ਰਹੇਗਾ। ਤੁਹਾਡੇ ਸਾਥ ਦਾ ਸਾਰਿਆਂ ਦਾ ਬਹੁਤ ਜ਼ਰੂਰਤ ਹੈ ਤੇ ਤੁਸੀਂ ਐਵੇਂ ਹੀ ਪਿਆਰ ਤੇ ਆਸ਼ੀਰਵਾਦ ਬਣਾਏ ਰੱਖੋਗੇ ਤਾਂ ਆਪਾਂ ਫਾਜ਼ਿਲਕਾ ਨੂੰ ਹੋਰ ਉਚਾਈਆਂ ਤੇ ਲੈ ਕੇ ਦੇਸ਼ ਵਿਦੇਸ਼ਾਂ ਦੇ ਵਿੱਚ ਨਾਮ ਕਰਾਂਗੇ। ਜੈ ਹਿੰਦ।